ਚੰਗੀਆਂ ਨੇ ਝੋਟੀਆਂ ਬਾਈ ਪੂਰੀਆਂ, ਤੇ ਆਪਣਾ ਜਿਹੜਾ ਘਰੋਂ ਵਾਪਸ ਦੀ ਵੀ ਗਾਰੰਟੀ ਹੁੰਦੀ ਆ। ਇਦਾਂ ਦੇ ਦਰਵੇਸ਼ ਪਰਿਵਾਰ ਜਿਹੜੇ ਭਗਤ ਬਾਈ ਵਰਗੇ ਆਪਣੇ ਕੋਲੇ ਆਉਂਦੇ ਆ, ਆਪਾਂ ਇਹਨਾਂ ਨਾਲ ਜੇ ਧੋਖਾ ਕਰਾਂਗੇ ਤਾਂ ਸਮਝ ਲਓ ਵੀ ਰੱਬ ਰਸਾਉਣ ਵਾਲੀ ਗੱਲ ਹੋ ਜਾਂਦੀ ਆ। ਹੁਣ ਦੇਖੋ ਧਾਰ ਵੀ ਨਹੀਂ ਮਾਰੀ, ਪਹਿਲੀ ਵਾਰੀ ਆਪਾਂ ਮਿਲੇ ਆ, ਸਿਰਫ ਇੱਕ ਬਾਈ ਦੇ ਘਰੋਂ ਭੈਣ ਮੇਰੀਆਂ ਵੀਡੀਓ ਦੇਖਦੀ ਸੀ ਤੇ ਉਰੇ ਜ਼ੋਰ ਪਾ ਕੇ ਲੈ ਕੇ ਆਇਆ। ਆਪਾਂ ਧੋਖਾ ਕਰਾਂਗੇ ਯਾਰ, ਦੇਖੋ ਇੱਥੇ ਦਾ ਤਾਂ ਪਤਾ ਨਹੀਂ, ਜਾਨੀ ਗਾਹਾਂ ਵੀ ਜਿੱਥੇ ਆਤਮਾ ਨੇ ਜਾਣਾ ਉੱਥੇ ਵੀ ਢੋਈ ਨਹੀਂ ਮਿਲਣੀ ਹੈਗੀ। ਕਿਉਂਕਿ ਮੈਂ ਤਾਂ ਆਪ ਪਹਿਲਾਂ ਇਹਨੂੰ ਵਪਾਰ ਨਹੀਂ ਸਮਝਦਾ, ਵੈਸੇ ਅਗਲਾ ਸੋਚ ਲੈਂਦਾ ਵੀ ਵਪਾਰ ਕਰਦੇ ਆ, ਸਾਡਾ ਤਾਂ ਇਹ ਇੱਕ NGO ਆ। 25-30 ਝੋਟੀਆਂ ਆਪਣੇ ਕੋਲੇ ਤਕਰੀਬਨ ਹਰ ਵੇਲੇ ਸੇਲ ਵਾਲੀਆਂ ਹੁੰਦੀਆਂ ਨੇ, ਜਿਨ੍ਹਾਂ ਦੀ ਆਪਾਂ ਘਰੋਂ ਵਾਪਸ ਦੀ ਗਾਰੰਟੀ ਲੈਂਦੇ ਆ। ਜੇ ਹੁਣ ਆਪਾਂ ਵਪਾਰ ਦੀ ਗੱਲ ਕਰੀਏ ਤਾਂ ਕੋਈ ਵੀ punjab ਦੇ ਵਿੱਚ ਬੰਦਾ ਆਹ ਗੱਲ ਕਹਿੰਦਾ ਹੋਵੇ ਹਿੱਕ ਠੋਕ ਕੇ ਸਾਡੇ ਵਾਂਗੂ, ਫਿਰ ਤਾਂ ਅਸੀਂ ਵੀ ਕਹਿ ਦਈਏ ਵੀ ਸਾਡਾ ਵਪਾਰ ਆ। ਹੁਣ ਸਾਡਾ ਅਸੀਂ NGO ਕਾਹਤੋਂ ਕਹਿੰਦੇ ਆ? ਕਿਉਂਕਿ ਆਪਾਂ ਹਿੱਕ ਠੋਕ ਕੇ ਇਹ ਗੱਲ ਕਹਿੰਦੇ ਆ ਵੀ ਜੇ ਪਸ਼ੂ ਤੁਹਾਡੇ ਕੋਲ ਘਰੇ ਜਾ ਕੇ 4-5 ਦਿਨ ਭੇਜ ਕੇ ਤੁਹਾਡਾ ਮਨ ਲੱਗ ਗਿਆ ਤਾਂ ਠੀਕ ਆ, ਨਹੀਂ ਸਾਨੂੰ ਕਾਲ ਕਰੋ, ਵਾਪਸ ਕਰ ਦਿਓ। ਅਸੀਂ ਉਹਨੂੰ ਚਾਹੇ ਘਰੇ ਚੋ ਕੇ ਕੱਟਿਆਂ ਵਾਲਿਆਂ ਨੂੰ ਵੇਚੀਏ, ਗਾਂਹ ਵੀ ਆਪਾਂ ਧੋਖੇ ਵਾਲਾ ਪਸ਼ੂ ਨਹੀਂ ਦੇਣਾ। ਉੱਥੋਂ ਜੇ ਸਾਡੇ ਕੋਲ ਪਸ਼ੂ ਕੋਈ 19-21 ਆ ਵੀ ਜਾਂਦਾ ਤਾਂ ਆਪਾਂ, ਮੈਂ ਜੇਰ ਰਹੀ ਹੋਈ ਦੀ ਵੀਡੀਓ ਵੀ ਜਦੇ ਪਾਉਣਾ ਵੀ ਇਹਦੀ ਜੇਰ ਰਹਿ ਗਈ, ਆਹ ਪਸ਼ੂ ਚ ਆਹ ਨੁਕਸ ਆ, ਆਹ ਪਸ਼ੂ ਨੂੰ ਬੁਖਾਰ ਹੋ ਗਿਆ। ਹੁਣ ਦੁੱਲ ਝੋਟੀ ਮੈਂ ਪੂਰੀ ਵਧੀਆ ਟੌਪ ਰੇਟ 'ਚ ਲੈ ਕੇ ਆਇਆ ਸੀ, 18-20 ਲੀਟਰ ਵਾਲੀ ਝੋਟੀ ਆ, ਉਹਨੂੰ ਆਉਣ ਸਾਰ ਬੁਖਾਰ ਹੋ ਗਿਆ। ਮੈਂ ਲੁਕੋ ਵੀ ਸਕਦਾ ਸੀ ਵੀ ਅਗਲਾ ਵਹਿਮ ਕਰ ਜਾਂਦਾ ਯਾਰ ਇਹਨੂੰ ਆਉਣ ਸਾਰ ਬੁਖਾਰ ਹੋ ਗਿਆ ਸੀ, ਮੈਂ ਨਾਲ ਹੀ ਵੀਡੀਓ ਪਾਈ ਸੀ। ਹੁਣ ਉਹ ਝੋਟੀ ਤੰਦਰੁਸਤ ਹੋਈ ਆ, ਕਿਉਂਕਿ ਆਪਾਂ ਤੁਹਾਡੇ ਕੋਲੇ ਐਨ ਸਾਫ਼ ਸੁਥਰੇ ਸੱਚ ਬੋਲ ਕੇ ਚੱਲਣਾ, ਕੋਈ ਠੱਗੀ ਠੋਰੀ ਨਹੀਂ ਕਰਨੀ। ਉਹਦੇ ਨਾਲ ਜਿਹੜੀਆਂ ਤੁਹਾਡੀਆਂ ਦੁਆਵਾਂ ਨੇ ਤਾਂ ਪ੍ਰਮਾਤਮਾ ਦੀ ਇਹੋ ਜਿਹੀ ਕਿਰਪਾ ਹੁੰਦੀ ਆ ਵੀ ਸਾਨੂੰ ਵੀ ਉੱਥੋਂ ਚੰਗਾ ਪਸ਼ੂ ਹੀ ਮਿਲਦਾ। ਕੋਈ ਇੱਕ ਦੋ ਪਸ਼ੂ ਮਹੀਨੇ ਦੇ ਵਿੱਚ ਖੋਟ ਵਾਲੇ ਆ ਵੀ ਗਏ ਤਾਂ ਸਾਈਡ ਤੇ ਤੁਹਾਡੇ ਪਿਆਰ ਨਾਲ ਉਹ ਮਹਿਸੂਸ ਨਹੀਂ ਹੋਣੇ, ਘਟਾ ਕੇ ਵੀ ਦੇ ਦਾਂਗੇ ਤਾਂ ਵੀ ਦੁੱਖ ਨਹੀਂ। ਚੈਨਲ ਨੂੰ ਵੀ ਫੋਲੋ ਕਰ ਲਿਓ ਤੇ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਆ ਕਰੋ, ਕੋਈ ਨਾ ਕੋਈ ਲੋੜਵੰਦ ਵੀਰ ਤੱਕ ਪਹੁੰਚੇ। ਜਿਹੜੇ ਇਹ ਲਾਈਨ ਤੋਂ ਡਰਦੇ ਬਿਜ਼ਨਸ ਨਾਲ ਨਹੀਂ ਜੁੜ ਰਹੇ, ਉਹ ਜੀ ਸਦਕੇ ਉਰੇ ਆਵੋ। ਬਾਕੀ ਜੇ ਕੋਈ ਭਰਾ ਕਹੇ ਵੀ ਅਸੀਂ ਇੱਥੋਂ ਲਿਜਾ ਕੇ ਵੇਚਣੀਆਂ ਨੇ, ਇੰਨੀਆਂ ਝੋਟੀਆਂ ਨਹੀਂ ਸਾਡੇ ਕੋਲ ਹੁੰਦੀਆਂ। ਆਪਾਂ ਤਾਂ ਉਹ ਪਰਿਵਾਰਾਂ ਲਈ ਝੋਟੀਆਂ ਲੈ ਕੇ ਆਉਂਦੇ ਆ ਜਿਹੜੇ ਇਹ ਬਿਜ਼ਨਸ ਵੱਲ ਨੂੰ ਤੁਰਨ ਲੱਗੇ ਡਰ ਰਹੇ ਸੀ। ਉਹ ਸਾਡੇ ਕੋਲੇ ਆਵੋ, ਇਹ ਬਿਜ਼ਨਸ ਨਾਲ ਜੁੜੋ, ਕੋਈ ਠੱਗੀ ਠੋਰੀ ਵਾਲੀ ਗੱਲ ਨਹੀਂ ਹੋਊ, ਤਸੱਲੀ ਨਾਲ ਸਾਫ਼ ਸੁਥਰਾ ਪਸ਼ੂ ਦੇਵਾਂਗੇ ਜੀ। ਧੰਨਵਾਦ।